ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਚਰਨਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਸਰਵਣ ਕਰਦੇ ਆ ਰਹੇ ਸੀ। ਆਓ, ਤੁਸੀਂ ਵੇਖ ਰਹੇ ਹੋ ਸੰਤ ਰੇਨ T V channel, Facebook, YouTube ਦੇ ਉੱਪਰ ਦੇਸਾਂ ਵਿਦੇਸਾਂ ਦੇ ਵਿੱਚ ਬੈਠ ਕਰਕੇ, ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਅੱਜ ਦਾ ਹੁਕਮਨਾਮਾ ਸਾਹਿਬ ਸਰਵਣ ਕਰ ਰਹੇ ਹੋ। ਆਓ ਕਰੀਏ ਵਿਚਾਰ, ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ। ਧਨਾਸਰੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ, ਕਾਇਆ ਕਾਗਦ ਮਨ ਪਰਮਾਣਾ, ਸਿਰ ਕੇ ਲੇਖ ਪੜੈ ਆਣਾ। ਸਿਰ ਕੇ ਲੇਖ ਨਾ ਪੜੇ ਆਣਾ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਰੀਰ ਕਾਗਜ਼ ਹੈ ਅਤੇ ਚਿੱਤ ਉਸ ਉੱਤੇ ਲਿਖਿਆ ਹੋਇਆ ਹੁਕਮ ਹੈ। ਮਹਾਰਾਜ ਜੀ ਕਹਿੰਦੇ, ਸਮਝ ਲਓ ਸਰੀਰ ਕਾਗਜ਼ ਹੈ, ਉਸ ਉੱਤੇ ਲਿਖਿਆ ਹੋਇਆ ਹੁਕਮ ਹੈ।
ਪਰ ਮੂਰਖ ਆਪਣੇ ਸਿਰ ਉੱਪਰ ਦੀ ਕਿਸਮਤ ਲਿਖਤ ਨੂੰ ਨਹੀਂ ਵਾਚਦਾ। ਜੋ ਸਾਡੇ ਮੱਥੇ ਦੀ ਲਿਖਤ ਹੈ, ਮੱਥੇ ਦੀ ਲਿਖਤ ਹੈ, ਮਹਾਰਾਜ ਜੀ ਕਹਿੰਦੇ ਉਹਨੂੰ ਇਹ ਵਾਚਦਾ ਨਹੀਂ ਹੈ। ਦਰਗਹਿ ਘੜੀਐ ਤੀਨੇ ਲੇਖਾ, ਖੋਟਾ ਕਾਮ ਨ ਆਵੈ ਵੇਖ। ਉਹ ਸਾਈਂ ਦੇ ਦਰਬਾਰ ਅੰਦਰ ਤਿੰਨ ਤਰ੍ਹਾਂ ਦੀ ਲਿਖਤਕਾਰ ਲਿਖੀ ਜਾਂਦੀ ਹੈ। ਉਹ ਪਰਮੇਸ਼ਰ ਦੇ ਦਰਬਾਰ ਭਾਵ ਕਿ ਸੱਚਖੰਡ ਅੰਦਰ ਤਿੰਨ ਤਰ੍ਹਾਂ ਦੀ ਲਿਖਤ ਲਿਖੀ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਦੇਖ, ਜਾਲੀ ਉੱਥੇ ਕਿਸੇ ਕੰਮ ਨਹੀਂ ਆਉਂਦਾ। ਜਿਹੜਾ ਨਕਲੀ ਹੈ ਨਾ, ਉਹ ਉੱਥੇ ਕੋਈ ਕੰਮ ਨਹੀਂ ਆਉਂਦਾ। ਜਿਵੇਂ ਨਕਲੀ ਨੋਟਾਂ ਦੇ ਵਿੱਚ ਇੱਕ ਨੋਟ ਹੋਵੇ ਨਾ ਨਕਲੀ, ਜਾਂ ਦੋ ਹੋਣ ਜਾਂ ਜਾਂ ਚਾਰ ਹੋਣ, ਉਹ ਬਾਹਰ ਕੱਢੇ ਜਾਂਦੇ ਨੇ ਗੱਥੀ ਤੋਂ, ਉਹ ਕਿਸੇ ਕੰਮ ਨਹੀਂ ਆਉਂਦੇ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਜਿਹੜੇ ਜਾਲੀ ਨੇ, ਉੱਪਰੋਂ ਤਾਂ ਸਿੱਖ ਅਖਵਾਉਂਦੇ ਨੇ, ਨਾਮ ਦੇ ਨਾਲ ਸਿੰਘ ਵੀ ਲਾਉਂਦੇ ਨੇ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਫਿਰ ਜਿਹੜੇ ਨਕਲੀ ਨਕਲੀ ਨੇ, ਉਹ ਸੱਚਖੰਡ ਤੋਂ ਕੱਢੇ ਜਾਂਦੇ ਨੇ। ਆਖੋ ਸਤਨਾਮ। ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਏ। ਰਹਾਉ। ਮਹਾਰਾਜ ਜੀ ਕਹਿੰਦੇ ਜੇਕਰ ਉਸ ਵਿੱਚ ਚਾਂਦੀ ਹੋਵੇ, ਜੇਕਰ ਉਸ ਵਿੱਚ ਚਾਂਦੀ ਹੋਵੇ ਤਾਂ ਹਰ ਜਣਾ ਪੁਕਾਰਦਾ ਹੈ ਕਿ ਸੱਚਾ ਹੈ, ਸੁੱਚਾ ਹੈ, ਇਹ ਸੱਚਾ ਸੁੱਚਾ ਹੈ, ਹਰ ਕੋਈ ਆਖਦਾ ਹੈ। ਰਹਾਉ। ਕਾਦੀ ਬੋਲ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ। ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕੇਵਲ ਮਹਾਰਾਜ ਜੀ ਕਹਿੰਦੇ ਬ੍ਰਾਹਮਣ ਕਾਜੀ ਝੂਠ ਬੋਲਦਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਾਜੀ ਝੂਠ ਬੋਲਦਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੇ ਸਮਝ ਲਓ ਕਾਜੀ ਝੂਠ ਬੋਲਦਾ ਹੈ, ਮਹਾਰਾਜ ਜੀ ਕਹਿੰਦੇ ਉਹ ਗੰਦਗੀ ਖਾਂਦਾ ਹੈ। ਸੁਣੋ ਦੁਬਾਰਾ ਫੇਰ ਪੰਕਤੀ, ਕਾਦੀ ਬੋਲ ਮਲ ਖਾਏ। ਮਲ ਕਹਿੰਦੇ ਨੇ ਗੰਦਗੀ ਨੂੰ। ਮਹਾਰਾਜ ਜੀ ਕਹਿੰਦੇ ਕਾਜੀ ਝੂਠ ਬੋਲਦਾ ਹੈ ਅਤੇ ਗੰਦਗੀ ਖਾਂਦਾ ਹੈ, ਔਰ ਬ੍ਰਾਹਮਣ ਜਾਨਾਂ ਮਾਰਦਾ ਹੈ ਅਤੇ ਇਸ਼ਨਾਨ ਕਰਦਾ ਹੈ। ਜੁਗਤ ਜੋਗੀ ਜੁਗਤ ਨ ਜਾਣੈ ਅੰਧਾ, ਤੀਨੇ ਉਜਾੜੇ ਕਾ ਬੰਦ। ਮਹਾਰਾਜ ਜੀ ਕਹਿੰਦੇ ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਮਹਾਰਾਜ ਜੀ ਕਹਿੰਦੇ ਅੰਨਾ ਜੋਗੀ ਰਸਤਾ ਨਹੀਂ ਜਾਣਦਾ ਔਰ ਰੱਬ ਦੇ ਮਿਲਣੇ ਦਾ ਰਸਤਾ ਨਹੀਂ ਜਾਣਦਾ, ਔਰ ਤਿੰਨੇ ਹੀ ਬਰਬਾਦੀ, ਤਿੰਨੇ ਹੀ ਬਰਬਾਦੀ ਉਜਾੜੇ ਬੰਨਦੇ ਹਨ, ਭਾਵ ਕਿ ਉਜਾੜੇ ਭਾਲਦੇ ਹਨ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਮਹਾਰਾਜ ਜੀ ਕਹਿੰਦੇ ਕੇਵਲ ਉਹੀ ਜੋਗੀ ਹੈ, ਕਿਹੜਾ? ਜੋ ਰੱਬ ਦੇ ਰਾਹ ਨੂੰ ਜਾਣਦਾ ਹੈ, ਜਿਹੜਾ ਜੁਗਤੀਆਂ ਨੂੰ ਜਾਣਦਾ ਹੈ।
ਜਿਹੜਾ ਜੁਗਤੀ ਨੂੰ ਜਾਣਦਾ, ਮਹਾਰਾਜ ਜੀ ਕਹਿੰਦੇ ਉਹੀ ਜੋਗੀ ਹੈ। ਅਤੇ ਜੋ ਗੁਰਾਂ ਦੀ ਦਇਆ ਦੁਆਰਾ ਕੇਵਲ ਇੱਕ ਸਾਈਂ ਨੂੰ ਸਿਆਣਦਾ ਹੈ, ਗੁਰ ਪ੍ਰਸਾਦੀ ਇੱਕੋ ਜਾਣੇ। ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤਾਂ ਇੱਕ ਨੂੰ ਜਾਣਦਾ ਹੈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਦੇ ਉੱਤੇ ਅਸਵਾਰ ਨਾਲ ਸਿੰਘ ਨੇ। ਤਾਂ ਗੁਰਮੁਖ ਪਿਆਰਿਓ, ਇੱਕ ਤਿੱਤਰ ਦੀ ਆਵਾਜ਼ ਆ ਰਹੀ ਹੈ ਝਾੜੀਆਂ ਦੇ ਵਿੱਚੋਂ। ਇੱਕ ਤਿੱਤਰ ਦੀ ਆਵਾਜ਼ ਆ ਰਹੀ ਹੈ ਝਾੜੀਆਂ ਦੇ ਵਿੱਚੋਂ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸਿੰਘੋ, ਉਹ ਤਿੱਤਰ ਫੜ ਕੇ ਲੈ ਕੇ ਆਓ। ਅੰਤਰਜਾਮੀ ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦੇਖਿਆ, ਜਿਹੜਾ ਤਿੱਤਰ ਉਹ ਝਾੜੀਆਂ ਦੇ ਵਿੱਚ ਬੋਲ ਰਿਹਾ ਹੈ। ਮਹਾਰਾਜ ਜੀ ਕਹਿੰਦੇ, ਲਿਆਓ ਸਿੰਘੋ ਫੜ ਕੇ ਤਿੱਤਰ ਨੂੰ। ਬੜੇ ਸਿੰਘ ਘੋੜਿਆਂ ਤੋਂ ਛਾਲਾਂ ਮਾਰ ਕੇ ਆਲੇ ਦੁਆਲੇ ਹੋਏ ਭੱਜੇ ਤੇ ਝਾੜੀਆਂ ਦੇ ਵਿੱਚੋਂ ਉਹ ਤਿੱਤਰ ਫੜ ਲਿਆ। ਤਾਂ ਗੁਰਮੁਖ ਪਿਆਰਿਓ, ਤਿੱਤਰ ਫੜ ਕੇ ਮਹਾਰਾਜ ਜੀ ਕਹਿੰਦੇ, ਇਹਦੇ ਭਾਈ ਖੰਭ ਪੱਟ ਦਿਓ, ਇਹਦੇ ਖੰਭ ਪੱਟ ਦਿਓ। ਸਿੰਘਾਂ ਨੇ ਗੁਰੂ ਜੀ ਦਾ ਹੁਕਮ ਮੰਨਿਆ, ਤਿੱਤਰ ਦੇ ਖੰਭ ਪੱਟ ਦਿੱਤੇ। ਹੁਣ ਤਿੱਤਰ ਜਦੋਂ ਖੰਭ ਪੱਟ ਦਿੱਤੇ, ਰੋਡਾ ਹੋ ਗਿਆ ਜਮੀ। ਹੁਣ ਖੰਭਾਂ ਤੋਂ ਬਿਨਾਂ ਉਹ ਤੋੜਿਆ ਨਹੀਂ ਜਾਂਦਾ। ਜਦੋਂ ਖੰਭ ਪੱਟ ਦਿੱਤੇ, ਮਹਾਰਾਜ ਜੀ ਕਹਿੰਦੇ, ਭਾਈ ਇਹਨੂੰ ਸੱਟ ਦਿਓ ਹੁਣ ਥੱਲੇ। ਉਹਨੂੰ ਸੱਟ ਦਿੱਤਾ। ਸਾਰੇ ਸਿੰਘ ਦੇਖ ਰਹੇ ਨੇ, ਬੜੇ ਹੈਰਾਨ ਹੋ ਰਹੇ ਨੇ ਵੀ ਇਹ ਕੀ ਕੌਤਕ ਹੈ ਮਹਾਰਾਜ ਜੀਆਂ ਦਾ।
ਸਤਿਗੁਰੂ ਮੁਕਤੀ ਦਾ ਦਾਤਾ ਹੈ। ਜਿਹੜੇ ਜੀਵਾਂ ਦਾ ਸ਼ਿਕਾਰ ਕਰਦੇ ਸੀ ਨਾ ਮਹਾਰਾਜ ਜੀ, ਸਮਝ ਲਓ ਉਹ ਗੁਰੂ ਤੋਂ ਭੁੱਲੇ ਭਟਕੀਆਂ ਕੋਈ ਨਾ ਕੋਈ ਰੂਹਾਂ ਹੁੰਦੀਆਂ ਸੀ। ਉਹ ਗੁਰੂ ਤੋਂ ਭੁੱਲੇ ਭਟਕੀਆਂ ਰੂਹਾਂ ਹੁੰਦੀਆਂ ਸੀ। ਉਹ ਗੁਰੂ ਤੋਂ ਭੁੱਲੇ ਭਟਕੇ ਕਿਵੇਂ? ਜਿਹੜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰਮੁਖ ਪਿਆਰਿਓ ਛੱਡ ਦਿੰਦੇ ਨੇ, ਰਹਿਤ ਮਰਯਾਦਾ ਨਹੀਂ ਰੱਖੀ ਜਾਂਦੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਛੱਡ ਦਿੱਤਾ, ਦਾੜ੍ਹੀ ਕੇਸ ਕਟਾ ਦਿੱਤੇ। ਫਿਰ ਜਿਹੜੇ ਇਹੋ ਜਿਹੇ ਸਿੱਖ ਹੁੰਦੇ ਨੇ ਨਾ, ਉਹਨਾਂ ਨੂੰ ਜੂਨੀਆਂ ਦੇ ਵਿੱਚ ਪੈਣਾ ਪੈਂਦਾ ਹੈ। ਆਖੋ ਸਤਨਾਮ। ਆਪਾਂ ਬਾਣੀ ਪੜ੍ਹਦੇ ਆ ਨਾ, ਰੋਜ਼ ਸ਼ਬਦ ਦੀ ਵਿਚਾਰ ਕਰਦੇ ਆ, ਉਹਨਾਂ ਨੂੰ ਫਿਰ ਜੂਨੀਆਂ ਦੇ ਵਿੱਚ ਪੈਣਾ ਪੈਂਦਾ। ਬੰਦੇ ਦੀ ਜੂਨ ਤਾਂ ਉਹਨਾਂ ਨੂੰ ਮਿਲਦੀ ਨਹੀਂ ਹੈ, ਮਨੁੱਖਾ ਜਨਮ ਤਾਂ ਮਿਲਦਾ ਨਹੀਂ ਹੈ ਉਹਨਾਂ ਨੂੰ। ਫਿਰ ਗੁਰਮੁਖ ਪਿਆਰਿਓ ਆ ਇਹੋ ਜਿਹੀਆਂ ਜੂਨੀਆਂ, ਕਈ ਜਨ ਪੈ ਕੀਟ ਪਤੰਗਾ, ਕਈ ਜਨਮ ਪੈ ਗਜ ਮੀਨ ਮਰੰਗਾ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕਰੰਗਾ। ਉਹਨਾਂ ਨੂੰ ਫਿਰ ਇਹੋ ਜਿਹੀਆਂ ਜੂਨੀਆਂ ਪ੍ਰਾਪਤ ਹੁੰਦੀਆਂ ਨੇ। ਜਦੋਂ ਤਿੱਤਰ ਦੇ ਖੰਭ ਪੱਟ ਦਿੱਤੇ, ਮਹਾਰਾਜ ਜੀ ਕਹਿੰਦੇ ਛੱਡ ਦਿਓ ਥੱਲੇ ਨੂੰ, ਛੱਡ ਦਿੱਤਾ ਤਾਂ ਗੁਰਮੁਖ ਪਿਆਰਿਓ ਬਾਜ ਦੀ ਖੁਰਾਕ ਹੈ ਮਾਸ, ਬਾਜ ਨੂੰ ਛੱਡ ਦਿੱਤਾ। ਬਾਜ ਉਹ ਤਿੱਤਰ ਨੂੰ ਨੋਚ ਨੋਚ ਕੇ ਖਾ ਰਿਹਾ ਜਿਉਂਦੇ ਨੂੰ। ਤਿੱਤਰ ਤੜਫ ਰਿਹਾ ਹੈ, ਸਿੰਘ ਦੇਖ ਕੇ ਹੈਰਾਨ ਹੋ ਰਹੇ ਨੇ। ਇਹ ਕੀ ਕੌਤਕ ਹੈ ਮਹਾਰਾਜ ਜੀਆਂ ਦਾ। ਮਹਾਰਾਜ ਜੀ ਤਾਂ ਜੀਵਾਂ ਤੇ ਦਇਆ ਕਰਦੇ ਨੇ, ਪਰ ਇਹ ਕੀ ਕੌਤਕ ਹੋ ਰਿਹਾ? ਸਿੰਘਾਂ ਦੇ ਮਨ ਵਿੱਚ ਵੀ ਇਸ ਗੱਲ ਦਾ ਰੋਸ ਹੋ ਰਿਹਾ ਵੀ ਅੱਗੇ ਕਦੇ ਐਸਾ ਵੇਖਿਆ ਨਹੀਂ ਹੈ। ਵਿੱਚ ਕਹਿਣ ਲੱਗੇ ਕੋਈ ਨਾ ਕੋਈ ਇਹਦੇ ਵਿੱਚ ਰਾਜ ਹੈ, ਕੋਈ ਨਾ ਕੋਈ ਜ਼ਰੂਰ ਰਾਜ ਹੈ। ਜਦੋਂ ਬਾਜ ਤਿੱਤਰ ਨੂੰ ਨੋਚ ਨੋਚ ਕੇ ਖਾ ਰਿਹਾ, ਤਾਂ ਗੁਰਮੁਖ ਪਿਆਰਿਓ, ਜਦੋਂ ਤਿੱਤਰ ਨੂੰ ਨੋਚ ਨੋਚ ਖਾ ਰਿਹਾ, ਸਿੰਘਾਂ ਨੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਕੀ ਕੌਤਕ ਹੈ, ਇਹ ਕੀ ਕੌਤਕ ਵਰਤਾ ਰਹੇ ਹੋ, ਸਾਡੇ ਕੋਲ ਸਮਝ ਨਹੀਂ ਆ ਰਹੀ, ਕਿਰਪਾ ਕਰਕੇ ਸਾਨੂੰ ਦੱਸਣਾ ਕਰੋ। ਮਹਾਰਾਜ ਜੀ ਕਹਿੰਦੇ, ਭਾਈ ਜਿਹੜਾ ਇਹ ਤਿੱਤਰ ਆ, ਇਹ ਸਾਡਾ ਸਿੱਖ ਹੁੰਦਾ ਸੀ। ਆਖੋ ਸਤਨਾਮ। ਇਹ ਸਾਡਾ ਸਿੱਖ ਹੁੰਦਾ ਸੀ ਤੇ ਜਿਹੜਾ ਆਹ ਬਾਜ ਆ ਇਹ ਬਾਣੀਆ ਹੁੰਦਾ ਸੀ। ਜਿਹੜਾ ਬਾਜ ਆ ਇਹ ਬਾਣੀਆ ਹੁੰਦਾ ਸੀ, ਇਹ ਜਿਹੜਾ ਤਿੱਤਰ ਆ ਇਹ ਸਿੱਖ ਹੁੰਦਾ ਸੀ। ਇਹਨਾਂ ਨੂੰ ਜੂਨੀ ਪ੍ਰਾਪਤ ਹੋਈ ਆ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹ ਸਿੱਖ ਨੇ ਸਾਨੂੰ ਵਿੱਚ ਜਾਮਣ ਬਣਾਇਆ, ਇਹ ਬਾਣੀਏ ਤੋਂ ਸਿੱਖ ਨੇ ਪੈਸੇ ਲਏ, ਇਹ ਬਾਣੀਏ ਤੋਂ ਸਿੱਖ ਨੇ ਪੈਸੇ ਲਏ ਤੇ ਇਹ ਸਿੱਖ ਨੇ ਇਹਦੇ ਪੈਸੇ ਮੋੜੇ ਨਹੀਂ, ਇਹ ਮੁੱਕਰ ਗਿਆ। ਅਸੀਂ ਵਿੱਚ ਜਾਮਣਾ, ਅਸੀਂ ਵਿੱਚ ਗਵਾਹੀ ਭਰੀ ਆ, ਅਸੀਂ ਵਿੱਚ ਵਿਚੋਲੇ ਸਾਂ ਤੇ ਇਹ ਮੁੱਕਰ ਗਿਆ ਤੇ ਇਹ ਮਰ ਗਿਆ ਤਾਂ ਤਿੱਤਰ ਦੀ ਜੂਨ ਦੇ ਵਿੱਚ ਪੈ ਗਿਆ। ਇਹ ਸੇਠ ਇਹ ਤੋਂ ਪੈਸੇ ਲੈਣੇ ਸੀ, ਸੇਠ ਹੋਣ ਕਰਕੇ ਨਾ ਨਾਮ ਜਪਣ ਕਰਕੇ ਬੰਦਗੀ ਕਰਨ ਕਰਕੇ ਇਹ ਬਾਜ ਦੀ ਜੂਨ ਦੇ ਵਿੱਚ ਪੈ ਗਿਆ। ਇਹ ਹੁਣ ਇਹਨਾਂ ਦਾ ਦੋਨਾਂ ਦਾ ਹਿਸਾਬ ਕਿਤਾਬ ਆ, ਇਹ ਕਰ ਰਹੇ ਹਨ। ਅਸੀਂ ਵਿੱਚ ਜਾਮਣਾ, ਅਸੀਂ ਤਾਂ ਦੇਖ ਰਹੇ ਹਾਂ ਵੀ ਇਹਨਾਂ ਦਾ ਦੋਨਾਂ ਦਾ ਹਿਸਾਬ ਕਿਤਾਬ ਹੈ ਤੇ ਸਾਨੂੰ ਵਿੱਚ ਜਾਮਣ ਪਾਇਆ ਤੇ ਇਸ ਕਰਕੇ ਇਹ ਨੋਚ ਨੋਚ ਕੇ ਖਾ ਰਿਹਾ ਤੇ ਆਪਣਾ ਹਿਸਾਬ ਕਿਤਾਬ ਲੈ ਰਿਹਾ ਹੈ। ਆਖੋ ਸਤਨਾਮ। ਇਸ ਜਗ੍ਹਾ ਦੇ ਉੱਤੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਸੀ ਜਿਵੇਂ ਮੂਲਾ, ਮਹਾਰਾਜ ਜੀ ਕਹਿੰਦੇ ਭਾਈ ਬਖਸ਼ਾਂਗੇ। ਦਸਵੇਂ ਜਾਮੇ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਆ ਸੀ ਮੂਲੇ ਨੂੰ, ਸਾਹੀ ਦੀ ਜੂਨ ਦੇ ਵਿੱਚ ਪੈ ਗਿਆ ਸੀ। ਹੈ ਤਾਂ ਗੁਰੂ ਦਾ ਸਿੱਖ ਸੀ ਨਾ, ਸਾਹੀ ਦੀ ਜੂਨ ਦੇ ਵਿੱਚ ਪੈ ਗਿਆ। ਇਹ ਐਦਾਂ ਕਿਉਂ ਹੁੰਦਾ ਹੈ? ਇਹ ਜਦੋਂ ਸਿੱਖ ਗੁਰੂ ਤੋਂ ਭਟਕ ਜਾਏ ਨਾ, ਗੁਰੂ ਤੋਂ ਦੂਰ ਹੋ ਜਾਏ, ਮਾਨ ਮਰਯਾਦਾ ਨੂੰ ਭੁੱਲ ਜਾਏ, ਰਹਿਤ ਮਰਯਾਦਾ ਨੂੰ ਭੁੱਲ ਜਾਏ, ਰਹਿਤ ਮਰਯਾਦਾ ਦੀਆਂ ਧੱਜੀਆਂ ਉਡਾਵੇ, ਤਾਂ ਮਾਫ ਕਰ ਦਿਓ। ਫਿਰ ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਨੂੰ ਫਿਰ ਇਹੋ ਜਿਹੀਆਂ ਜੂਨੀਆਂ ਪੈਂਦੀਆਂ, ਭੁਗਤਣੀਆਂ ਪੈਂਦੀਆਂ ਨੇ, ਉਹਨਾਂ ਨੂੰ ਗਰਭ ਜੂਨੀਆਂ ਮਿਲਦੀਆਂ ਨੇ, ਮੁਕਤੀ ਨਹੀਂ ਮਿਲਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੰਘਾਂ ਨੂੰ ਦੱਸਿਆ, ਕਹਿੰਦੇ ਸਿੰਘੋ ਇਹ ਸਿੱਖ ਸੇਠ ਤੋਂ ਪੈਸੇ ਲਏ ਤੇ ਵਿੱਚ ਅਸੀਂ ਜਾਮਣ ਸਾਂ, ਅਸੀਂ ਆਖਿਆ ਸੀ ਸੇਠ ਨੂੰ ਦੇ ਦਿਓ, ਇਹ ਸਿੱਖ ਹੈ, ਇਹਨੇ ਪੈਸੇ ਵਾਪਸ ਨਹੀਂ ਮੋੜੇ, ਇਹ ਮੁੱਕਰ ਗਿਆ ਹੈ, ਇਸ ਕਰਕੇ ਇਹ ਮਰ ਗਿਆ ਤੇ ਮਰ ਕੇ ਇਹ ਜੂਨ ਦੇ ਵਿੱਚ ਪੈ ਗਿਆ। ਇਸ ਕਰਕੇ ਭਾਈ ਇਹ ਜਿਹੜਾ ਬਾਜ ਆ ਆਪਣਾ ਹਿਸਾਬ ਕਿਤਾਬ ਕਰ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਦੋ ਥਾਵੇਂ ਤਿੱਤਰ ਦਾ ਉਧਾਰ ਕੀਤਾ ਸੱਚੇ ਪਾਤਸ਼ਾਹ ਨੇ, ਔਰ ਨਾਲ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਜਿਹੜਾ ਤਿੱਤਰ ਸੀ ਉਹਦਾ ਵੀ ਉਧਾਰ ਕਰ ਦਿੱਤਾ। ਆਖੋ ਸਤਨਾਮ। ਜਿਹੜੀ ਆਤਮਾ ਸੀ ਫਿਰ ਉਹ ਸੱਚਖੰਡ ਚਲੀ ਗਈ, ਔਰ ਜਿਹੜੀ ਸੇਠ ਦੀ ਆਤਮਾ ਸੀ ਉਹ ਵੀ ਸੱਚਖੰਡ ਚਲੀ ਗਈ। ਜਦੋਂ ਗੁਰੂ ਦੀ ਨਜ਼ਰ ਹੋ ਜਾਂਦੀ ਆ, ਨਾਨਕ ਨਦਰੀ ਨਦਰ ਨਿਹਾਲ। ਇਹ ਹਿਸਾਬ ਕਿਤਾਬ ਹੁੰਦਾ ਭਾਈ, ਇਹ ਲੇਖੇ ਜੋਖੇ ਹੁੰਦੇ ਨੇ, ਇਹ ਦੇਣੇ ਲੈਣੇ ਦੇ ਸੰਬੰਧ ਨੇ। ਆਓ ਆਪਣੀ ਇਹ ਲਾਸਟ ਪੰਕਤੀਆਂ ਫਿਰ ਸਮਾਪਤੀ ਕਰੀਏ। ਕੀ ਕਹਿੰਦੇ ਨੇ ਮਹਾਰਾਜ ਜੀ? ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਮਹਾਰਾਜ ਜੀ ਕਹਿੰਦੇ ਕੇਵਲ ਉਹੀ ਜੋਗੀ ਹੈ ਜੋ ਰੱਬ ਦੇ ਰਾਹ ਨੂੰ ਜਾਣਦਾ ਹੈ ਅਤੇ ਜੋ ਗੁਰਾਂ ਦੀ ਦਇਆ ਦੁਆਰਾ ਕੇਵਲ ਸਾਈਂ ਨੂੰ ਸਿਆਣਦਾ ਹੈ, ਉਹੀ ਜੋਗੀ ਆ। ਮਹਾਰਾਜ ਜੀ ਕਹਿੰਦੇ ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਮਹਾਰਾਜ ਜੀ ਕਹਿੰਦੇ ਕੇਵਲ ਕੇਵਲ ਉਹੀ ਕਾਜੀ ਹੈ ਜੋ ਦੁਨੀਆ ਵੱਲੋਂ ਆਪਣਾ ਮੂੰਹ ਮੋੜ ਲੈਂਦਾ ਹੈ ਅਤੇ ਜੋ ਗੁਰਾਂ ਦੀ ਮਿਹਰ ਸਦਕਾ ਜਿਉਂਦੇ ਜੀ ਮਰਿਆ ਰਹਿੰਦਾ ਹੈ। ਮਹਾਰਾਜ ਜੀ ਕਹਿੰਦੇ ਉਹੀ ਕਾਜੀ ਹੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਉਹੀ ਬ੍ਰਾਹਮਣ ਹੈ, ਉਹੀ ਬ੍ਰਾਹਮਣ ਹੈ। ਕੌਣ? ਜੋ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦਾ ਹੈ। ਮਹਾਰਾਜ ਜੀ ਕਹਿੰਦੇ ਉਹ ਖੁਦ ਤਰ ਜਾਂਦਾ ਹੈ ਅਤੇ ਆਪਣੀਆਂ ਸਾਰੀਆਂ ਪੀੜ੍ਹੀਆਂ ਨੂੰ ਵੀ ਤਾਰ ਲੈਂਦਾ ਹੈ। ਆਖੋ ਸਤਨਾਮ। ਸਤਿਗੁਰੂ ਜੀ ਦਾ ਉਪਦੇਸ਼ ਚੌ ਵਰਨਾਂ ਕੋ ਸਾਂਝਾ ਹੈ, ਸਾਰਿਆਂ ਦੇ ਵਾਸਤੇ ਮਹਾਰਾਜ ਦਾ ਉਪਦੇਸ਼ ਸਾਂਝਾ। ਹਿੰਦੂਆਂ ਨੂੰ ਵੀ ਉਪਦੇਸ਼ ਕਰਦੇ ਨੇ, ਮੁਸਲਮਾਨਾਂ ਨੂੰ ਵੀ ਕਰਦੇ ਨੇ, ਈਸਾਈਆਂ ਨੂੰ ਵੀ ਕਰਦੇ ਨੇ ਤੇ ਸਿੱਖਾਂ ਨੂੰ ਵੀ ਕਰਦੇ ਆ। ਸਤਿਗੁਰੂ ਜੀ ਦਾ ਉਪਦੇਸ਼ ਸਾਰੇ ਵਰਨਾਂ ਵਾਸਤੇ, ਚੌ ਵਰਨਾਂ ਵਾਸਤੇ ਸਾਂਝਾ ਹੈ। ਦਾਨਸ ਬੰਦ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ। ਮਹਾਰਾਜ ਜੀ ਕਹਿੰਦੇ ਅਕਲਮੰਦ ਉਹ ਹੈ ਜੋ ਆਪਣੇ ਮਨ ਨੂੰ ਸਾਫ਼ ਰੱਖਦਾ, ਜਿਹਦੇ ਮਨ ਦੇ ਵਿੱਚ ਕਪਟ ਆ ਨਾ, ਜਿਹਦੇ ਮਨ ਦੇ ਵਿੱਚ ਈਰਖਾ ਦਵੈਸ ਹੈ, ਉਹ ਗੁਰਮੁਖ ਪਿਆਰਿਓ ਦਾਨਸ਼ਮੰਦ ਨਹੀਂ ਹੋ ਸਕਦਾ, ਉਹ ਅਕਲਮੰਦ ਨਹੀਂ ਹੋ ਸਕਦਾ। ਉਹਨੂੰ ਕੀ ਕਹਿੰਦੇ ਨੇ? ਬੇਵਕੂਫ, ਮੂਰਖ। ਮਹਾਰਾਜ ਜੀ ਕਹਿੰਦੇ ਅਕਲਮੰਦ ਉਹ ਹੈ ਜੋ ਆਪਣੇ ਮਨ ਨੂੰ ਅੰਦਰੋਂ ਸਾਫ਼ ਰੱਖਦਾ, ਉਹ ਆ ਅਕਲਮੰਦ।
ਮੁਸਲਮਾਨ ਉਹ ਹੈ ਜੋ ਆਪਣੀ ਪਵਿੱਤਰਤਾ ਨੂੰ, ਅਪਵਿੱਤਰਤਾ ਨੂੰ ਦੂਰ ਕਰਦਾ, ਭਾਵ ਕਿ ਜਿਹੜੀ ਮੈਲ ਆ ਉਹਨੂੰ ਦੂਰ ਕਰਦਾ, ਉਹੀ ਮੁਸਲਮਾਨ ਹੈ। ਜਿਹੜਾ ਆਪਣੇ ਮਨ ਦੀ ਮੈਲ ਨੂੰ ਦੂਰ ਕਰਦਾ ਨਾ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹੀ ਮੁਸਲਮਾਨ ਹੈ। ਪੜਿਆ ਬੁਝੈ ਸੋ ਪਰਵਾਨ, ਜਿਸ ਸਿਰ ਦਰਗਹਿ ਕਾ ਨਿਸ਼ਾਨ। ਪੜਿਆ ਬੁਝੈ ਸੋ ਪਰਵਾਨ, ਜਿਸ ਸਿਰ ਦਰਗਹਿ ਕਾ ਨਿਸ਼ਾਨ। ਮਹਾਰਾਜ ਜੀ ਕਹਿੰਦੇ ਜੋ ਬਾਚ ਕੇ ਉਸ ਦੇ ਅਮਲ ਕਰਦਾ ਹੈ ਉਹੀ ਕਬੂਲ ਪੈ ਜਾਂਦਾ ਹੈ। ਐਸਾ ਉਹੀ ਜਣਾ ਹੈ ਜਿਹਦੇ ਮੱਥੇ ਉੱਤੇ ਉਹ ਪਰਮੇਸ਼ਰ ਦੇ ਦਰਬਾਰ ਦੀ ਮੋਹਰ ਹੈ, ਜਿਹਦੇ ਮੱਥੇ ਉੱਤੇ ਉਹ ਵਾਹਿਗੁਰੂ ਪਰਮੇਸ਼ਰ ਦੇ ਦਰਬਾਰ ਦੀ ਸੱਚਖੰਡ ਦੀ ਮੋਹਰ ਹੈ, ਉਹੀ ਜਣਾ ਜਾਣਦਾ ਹੈ, ਉਹੀ ਫਿਰ ਕਬੂਲ ਪੈ ਜਾਂਦਾ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਆਓ ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ, ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ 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 ਧੰਨਵਾਦ। ਆਓ ਕਰੋ ਰਸਨਾ ਨੂੰ ਪਵਿੱਤਰ ਸਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।